ਗਾਈ ਬਸੰਤ ਮਹੱਲਾ ਨਾ ਮਾਈ ਮੈਂ ਧਨ ਪਾਇਓ ਹਰ ਨਾਮ ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੋ ਬਿਸ਼ਰਾਮ ਰਹਾਉ ਮਾਇਆ ਮਮਤਾ ਤਨ ਤੇ ਭਾਗੀ ਉਪਜਿਓ ਨਿਰਮਲ ਗਿਆਨ ਲੋਭ 모ਹ ਇਹ ਪਰਸ ਨਾ ਸਾਕੇ ਗਹੀ ਭਗਤ ਭਗਵਾਨ ਜਨਮ ਜਨਮ ਕਾ ਸੰਸਾਰ ਚੂਕਾ ਰਤਨ ਨਾਮ ਜਬ ਪਾਇਆ ਤ੍ਰਿਸ਼ਨਾ ਸਕਲ ਬਨਾਸੀ ਮਨ ਤੇ ਨਿਜ ਸੁਖ ਮਾਹੀ ਸਮਾਇਆ ਜਾਣ ਕੋ ਹੂਤ ਦਿ얄 ਕਿਰਪਾ ਨਿਦ ਸੋ ਗੋਬਿੰਦ ਗੁਣ ਗਾਵੇ ਕਹੋ ਨਾਨਕ ਇਹ ਵਿਦ ਕੀ ਸੰਪੈ ਕੋ ਹੂ ਗੁਰਮੁਖ ਪਾਵੇ ਬਸੰਤ ਮਹੱਲਾ ਨਵਾ ਮਨ ਕਹਾ ਬਸਾਰਿਓ RAM ਨਾਮ ਤਨ ਬਿਨਸੈ ਜਮ ਸਿਓ ਪਰੈ ਕਾਮ ਰਹਾਉ ਇਹੋ ਜਗ ਧੂਏ ਕਾ ਪਹਾੜ ਤੈ ਸਾਚਾ ਮਾਨਿਆ ਕਹੇ ਬੀਚਾਰ ਤਨਦਾਰਾ ਸੰਪਤ ਗਰੇਹ ਕਸ ਸੰਗ ਨਾ ਚਾਲੈ ਸਮਝਲੇ ਇਕ ਭਗਤ ਨਰਾਇਣ ਹੋਏ ਸੰਗ ਕਹੋ ਨਾਨਕ ਭਜ ਤਿਹ ਏਕ ਰੰਗ ਬਸੰਤ ਮਹਲਾ ਨੋਆ ਕਹਾ ਪੂਲੇਓ ਰੇ ਝੂਠੇ ਲੋਭ ਲਾਗ ਕਛ ਬਿਗਰਿਓ ਨਾਹਿਨ ਅਜਹੁ ਜਾਗ ਰਹਾਉ ਸਮ ਸੁਪਨੇ ਕੈ ਇਹੋ ਜਗ ਜਾਣ ਬਿਨ ਸੈ ਸਿਨ ਮੈ ਸਾਚੀ ਮਾਨ ਸੰਗ ਤੇਰਾ ਹਰ ਬਸਤ ਨੀਤ ਨਿਸਬਾਸਰ ਭਜ ਤਾਹਿ ਮੀਤ ਬਾਰੇ ਅੰਤ ਕੀ ਹੋਏ ਸਹਾਇ ਕਹੋ ਨਾਨਕ ਗੁਣ ਤਾਂ ਕੀ ਗਾਏ ਵਸੰਤ ਮਹੱਲਾ ਪਹਿਲਾ ਅਸ਼ਟਪਦੀਆ ਘਰ ਪਹਿਲਾ ਦੋ ਤੁਕੀਆ ਇੱਕ ਓਅੰਕਾਰ ਸਤਗੁਰ ਪ੍ਰਸਾਦ ਜਗ ਕਉ ਆ ਨਾਮ ਨਹੀਂ ਚੀਤਾ ਨਾਮ ਵਿਸਾਰ ਗਿਰੈ ਦੇਖ ਭੀਤਾ ਮਨੁਆ ਡੋਲੈ ਚੀਤਾ ਅਨੀਤਾ ਜਗ ਸਿਓ ਟੂਟੀ ਝੂਠ ਪ੍ਰੀਤਾ ਕਾਮ ਕ੍ਰੋਧ ਬਿਖ ਬਜਰ ਭਾਰ ਨਾਮ ਬਿਨਾ ਕੈਸੇ ਗੁਣ ਚਾਰ ਰਹਾਉ ਕਰ ਬਾਲੂ ਕਾ ਕੂ ਮਨ kheer ਬਰਖਸ ਬਾਣੀ ਬੁਧ ਬਦਾਹਿਰ ਮਾਤਰ ਬੂੰਦ ਤੇ ਧਰ ਚੱਕ ਫੇਰ ਸਰਬ ਜੋਤ ਨਾਮੈ ਕੀ ਚੇਰ ਸਰਬ ਉਪਾਏ ਗੁਰੂ ਸਿਰ ਮੋਰ ਭਗਤ ਕਰਉ ਪਗ ਲਾਗਉ ਤੋਰ ਨਾਮ ਰਤਉ ਚਾਹਉ ਤੁਝ ਓਰ ਨਾਮ ਦਰਾਏ ਚੱਲੈ ਸੋ ਚੋਰ ਪਤ ਖੋਈ ਵੇਖੇ ਅੰਚਲ ਪਾਏ ਸਾਚ ਨਾਮ ਰਤੋ ਪਤ ਸਿਓ ਘਰ ਜਾਏ ਜੋ ਕਿਸ ਕੀਨਸ ਪ੍ਰਭ ਰਜਾਏ ਭੈ ਮਾਨੈ ਨਿਰਭਉ ਮੇਰੀ ਮਾਈ ਕਮਨ ਚਾਹੈ ਸੁੰਦਰ ਭੋਗ ਪਾਨ ਫੂਲ ਮੀਠੇ ਰਸ ਰੂਗ ਠੀਲਾ ਬਿਗਸੈ ਤੇਤੋ ਸੋਗ ਪ੍ਰਭ ਸਰਨਾਗਤ ਕੀਨਸ ਹੋਗੈ ਕਾਪੜ ਪਹਿਰਸ ਅਦਕ ਸ਼ਿੰਗਾਰ ਮਾਟੀ ਫੁੱਲੇ ਰੂਪ ਬੇਕਾਰ ਆਸਾ ਮਨਸਾ ਬਾਂਧੋ ਬਾਰ ਨਾਮ ਬਿਨਾ ਸੂਨਾ ਘਰਬਾਰ ਗਾਚੋ ਪੁਤਰੀ ਰਾਜਕੁਵਾਰ ਨਾਮ ਪਣਹੁ ਸਚ ਦੂਤ ਸਵਾਰ ਪ੍ਰਿਯੋ ਸੇਵੋ ਪ੍ਰਭ ਪ੍ਰੇਮ ਅਧਾਰ ਗੁਰ ਸ਼ਬਦੀ ਬਿਖਤੀਆਸ ਨਿਵਾਰ ਮੋਹਨ ਮੋਹ ਲੀਆ ਮਨ 모ਹੇ ਗੁਰ ਕੈ ਸ਼ਬਦ ਪਛਾਨਾ ਤੋਹਿ ਨਾਨਕ ਠਾਡੇ ਚਾਹੈ ਪ੍ਰਭੂ ਦਵਾਰ ਤੇਰੇ ਨਾਮ ਸੰਤੋਖੇ ਕਿਰਪਾ ਧਾਰ ਬਸੰਤ ਮਹੱਲਾ ਪਹਿਲਾ ਮਨ ਭੂਲੋ ਪਰਮ ਸਿਆਏ ਜਾਏ ਹਤ ਲੁਗਦ ਲੁਭਾਨੋ ਵਿਖਮ ਮਾਏ ਨਹਿ ਅਸਰ ਦੀਸੈ ਏਕ ਭਾਇ ਜੋ ਮੀਨ ਕੁੰਡਲਿਆ ਕੰਠ ਪਾਏ ਮਨ ਭੂਲੋ ਸਮਝਸ ਸਾਚ ਨਾਹੀ ਗੁਰ ਚਬ ਦੇ ਵਿਚਾਰੇ ਸਹਿਜ ਭਾਏ ਰਹਾਉ ਮਨ ਭੂਲੋ ਪਰਮਸ ਪਵਰਤਾਰ ਬਿਲ ਬਿਰਥੇ ਚਾਹੇ ਬਹੁ ਬਿਕਾਰ ਮੈਗਲ ਜਿਉ ਫਾਸਸ ਕਾਮ ਹਾਰ ਕੜ ਬੰਧਨ ਬਾਂਧਿਓ ਸੀਸ ਮਾਰ ਮਨ ਮੁਗਦਉ ਦਾਦਰ ਭਗਤਹੀਨ ਦਰ ਪ੍ਰਸ਼ਟ ਸਰਾਪੀ ਨਾਮ ਬੀਨ ਤਾਂ ਕਹਿ ਜਾਤ ਨਾ ਪਾਤੀ ਨਾਮ ਲੀਨ ਸਭ ਦੂਖ ਸਖਾਈ ਗੁਣ ਹੈ ਬੀਨ ਮਨ ਚੱਲੈ ਨਾ ਜਾਈ ਠਾਕ ਰਾਖ ਬਿਨ ਹਰ ਰਸ ਰਾਤੇ ਪਤ ਨਾ ਸਾਖ ਤੂੰ ਆਪੇ ਸੁਰਤਾ ਆਪ ਰਾਖ ਤਰ ਧਾਰਨ ਦੇਖੈ ਜਾਣੇ ਆਪ ਆਪ ਭਲਾਏ ਕਿਸ ਕਹੋਂ ਜਾਏ ਗੁਰ ਮੇਲੇ ਬਿਰਤਾ ਕਹੋਂ ਮਾਈ ਅਭ ਗੁਣ ਛੋਡੋਂ ਗੁਣ ਕਮਾਏ ਗੁਰ ਸ਼ਬਦੀ ਰਾਤਾ ਸੱਚ ਸਮਾਏ ਸਤ ਗੁਰ ਮਿਲਿਆ ਮਤ ਊਤਮ ਹੋਏ ਮਨ ਨਿਰਮਲ ਹਉ ਮੈਂ ਕੱਢੈ ਧੋਈ ਸਦਾ ਮੁਕਤ ਬੰਦ ਨਾ ਸਕੈ ਕੋਈ ਸਦਾ ਨਾਮ ਵਖਾਣੈ ਔਰ ਨਾ ਕੋਈ ਮਨ ਹਰ ਕਹਿ ਭਾਣੈ ਆਵੈ ਜਾਇ ਸਭ ਮਹਿ ਏਕੋ ਕਿਛ ਕਹਿਣ ਨਾ ਜਾਇ ਸਭ ਹੁਕਮੋਂ ਵਰਤੈ ਹੁਕਮ ਸੁਮਾਏ ਦੁਖ ਸੁਖ ਸਭ ਤਿਸਰ ਜਾਇ ਤੂੰ ਅਭੁੱਲ ਨਾ ਭੂਲੋ ਕਦੇ ਨਾਹੀ ਗੁਰ ਸ਼ਬਦ ਸੁਣਾਏ ਮਾਤਿ ਅਗਾਏ ਤੂੰ ਮੋਟੋ ਠਾਕਰ ਸ਼ਬਦ ਮਾਹੀ ਮਨ ਨਾਨਕ ਮਾਨਿਆ ਸੱਚ ਸਲਾਹੀ ਬਸੰਤ ਮਹੱਲਾ ਪਹਿਲਾ ਦਰਸ਼ਨ ਕੀ ਪਿਆਸ ਜਿਸ ਨਰ ਹੋਈ ਇਕਤ ਰਾਚੈ ਪਰ ਹਰ ਦੂਈ ਦੂਰ ਦਰਦ ਮਾਥੇ ਅੰਮ੍ਰਿਤ ਖਾਏ ਗੁਰਮੁਖ ਬੂਜੈ ਇਕ ਸਮਾਏ ਤੇਰੇ ਦਰਸ਼ਨ ਕੋ ਕੀਤੀ ਬਿਲ ਲਾਏ ਵਿਰਲਾ ਕੋ ਚੀਨਸ ਗੁਰ ਸ਼ਬਦ ਮਲਾਏ ਰਹਾਉ ਬੇਦ ਵਖਾਨ ਕਹਿ ਇਕ ਕਹੀਐ ਉਹ ਬੇਅੰਤ ਅੰਤ ਕਿਨ ਲਹੀਐ ਏਕੋ ਕਰਤਾ ਜਿਨ ਜਗ ਕੀਆ ਬਾਜ ਕਲਾ ਧਰ ਗਗਨ ਧਰੀਆ ਏਕੋ ਗਿਆਨ ਧਿਆਨ ਤੁਨ ਬਾਣੀ ਏਕ ਨਰਾਲਮ ਅਕਤ ਕਹਾਣੀ ਏਕੋ ਸ਼ਬਦ ਸਚਾ ਨਿਸ਼ਾਨ ਪੂਰੇ ਗੁਰ ਤੇ ਜਾਣੈ ਜਾਣ ਏਕੋ ਧਰਮ ਡਰੜੈ ਸੱਚ ਕੋਈ ਗੁਰਮਤ ਪੂਰਾ ਜੁਗ ਜੁਗ ਸੋਈ ਹਨ ਹਦਰਾਤਾ ਏਕ ਲਿਵਤਾਰ ਉਹ ਗੁਰਮੁਖ ਪਾਵੇ ਲਖ ਅਪਾਰ ਏਕੋ ਤਖਤ ਏਕੋ ਪਾਤਸ਼ਾਹ ਸਰਬੀ ਥਾਈ ਵੇ ਪਰਵਾਹ ਤਿਸ ਕਾ ਕੀ ਯਾਤ੍ਰਿ ਭਵਨ ਸਾਰ ਉਹ ਅਗਮ ਅਗੋਚਰੇ ਕੰਕਾਰ ਇਕਾ ਮੂਰਤ ਸਾਚਾ ਨਾਉ ਤਿੱਥੈ ਨਿਬੜੈ ਸਾਚ ਨਿਆਉ ਸਾਚੀ ਕਰਨੀ ਪਤ ਪਰਵਾਨ ਸਾਚੀ ਦਰਗਹ ਪਾਵੇ ਮਾਨ ਇਕਾ ਪਗਤ ਏਕੋ ਹੈ ਭਾਉ ਬਿਨ ਭੈ ਪਗਤੀ ਆਵੋ ਜਾਉ ਗੁਰ ਤੇ ਸਮਝ ਰਹਿ ਮਹਿਮਾਨ ਹਰ ਰਸ ਰਾਤਾ ਜਨ ਪਰਵਾਨ ਕਿਤੋਂ ਤੁ ਦੇਖੋ ਸਹਜੇ 라ਵੋ ਤੁਝ ਮੈਨੇ ਠਾਕੁਰ ਕਿਸੈ ਨਾ ਭਾਵੂੰ ਨਾਨਕ ਹਉ ਮੈਂ ਸ਼ਬਦ ਜਲਾਇਆ ਸਤਿਗੁਰ ਸਾਚਾ ਦਰਸ ਦਿਖਾਇਆ ਬਸੰਤ ਮਹੱਲਾ ਪਹਿਲਾ ਚੰਚਲ ਚੀਤ ਨਾ ਪਾਵੇ ਪਾਰਾ ਆਵਤ ਜਾਤ ਨਾ ਲਾਗੇ ਬਾਰਾ ਦੁਖ ਘਣੋ ਮਰੀਐ ਕਰਤਾਰਾ ਬਿਨ ਪ੍ਰੀਤਮ ਕੋ ਕਰੈ ਨਾ ਸਾਰਾ ਸਭ ਉਤਮ ਕਿਸੇ ਅੱਖੋਂ ਹੀ ਨਾ ਹਰ ਭਗਤੀ ਸਚ ਨਾਮ ਪਤੀਨਾ ਰਹਾਉ ਔਖਦ ਕਰ ਥਾਕੀ ਬਹੁ ਤੇਰੇ ਕਿਉ ਦੁਖ ਚੂਕੈ ਬਿਨ ਗੁਰ ਮੇਰੇ ਬਿਨ ਹਰ ਭਗਤੀ ਦੁਖ ਕਨੇਰੇ ਦੁਖ ਸੁਖ ਦਾਤੇ ਠਾਕੁਰ ਮੇਰੇ ਰੋਗ ਵੱਡੋ ਕਿਉ ਬਾਂਧੋ ਧੀਰਾ ਰੋਗ ਬੁਝੈ ਸੋ ਕਾਟੈ ਪੀਰਾ ਮੈਂ ਅਵਗਣ ਮਨ ਮਾਹੇ ਸਰੀਰਾ ਢੂੰਡਤ ਖੋਜਤ ਗੁਰ ਮੇਲੇ ਬੀਰਾ ਗੁਰ ਕਾ ਸ਼ਬਦ ਦਾਰੂ ਹਰਨਾਉ ਜਿਉ ਤਉ ਰਾਖੈ ਤਿਮਹਿ ਰਹਾਉ ਜਗ ਰੋਗੀ ਕਹਿ ਦੇਖ ਦਿਖਾਉ ਹਰ ਨਿਰਮਾਇਲ ਨਿਰਮਲ ਨਾਉ ਕਰਮ ਹੈ ਘਰ ਜੋ ਦੇਖ ਦਿਖਾਵੇ ਗੁਰ ਮਹਲੀ ਸੋ ਮਹਿਲ ਬੁਲਾਵੇ ਮਨ ਮਹਿ ਮਨੁਆ ਚਿਤ ਮਹਿ ਕੀਤਾ ਐਸੀ ਹਰਕੇ ਲੋਗ ਅਤੀਤਾ ਹਰਕ ਸੋਗ ਤੇ ਰਹੈ ਨਰਾਸਾ ਅਮਰਤ ਚਾਖ ਹਰਨਾਮ ਨਿਵਾਸਾ ਆਪ ਪਛਾਨ ਰਹੈ ਲਿਵ ਲਾਗਾ ਜਨਮ ਜੀਤ ਗੁਰਮਤ ਦੁਖ ਭਾਗਾ ਗੁਰ ਦੀਆ ਸਚ ਅਮਰਤ ਪੀਵੋ ਸਹਿਜ ਮਰੂੰ ਜੀਵਤ ਹੀ ਜੀਵੋ ਆਪਣੋ ਕਰ ਰੱਖੋ ਗੁਰ ਭਾਵੇ ਤੁਮਰੋ ਹੋਏ ਸੋ ਤੁਝਹਿ ਸਮਾਵੇ ਭੋਗੀ ਕੋ ਦੁਖ ਰੋਗ ਵਿਆਪੈ ਘਟ ਘਟ ਰਵ ਰਹਿ ਆ ਪ੍ਰਭ ਜਾਪੈ ਸੁਖ ਦੁਖ ਹੀ ਤੇ ਗੁਰ ਸ਼ਬਦ ਅਤੀਤਾ ਨਾਨਕ RAM ਰਵੈ ਹਿਤ ਚੀਤਾ ਬਸੰਤ ਮਹੱਲਾ ਪਹਿਲਾ ਇਕ ਤੁਕਿਆ ਮਤ ਭਸਮ ਅੰਧੂਲੇ ਗਰਭ ਜਾਹੀ ਇਨ ਬਿਦ ਨਾਂਗੇ ਜੋਗ ਨਾਹੀ ਮੂੜੇ ਕਾਹੇ ਬਸਾਰਿਓ ਤੈ RAM ਨਾਮ ਅੰਤ ਕਾਲ ਤੇਰੈ ਆਵੇ ਕਾਮ ਰਹਾਉ ਗੁਰਪੂਛ ਤੁਮ ਕਰੋ ਵਿਚਾਰ ਜਹ ਦੇ ਕੋ ਤਹ ਸਾਰੰਗ ਪਾਣ ਕਿਆ ਹੋ ਆਖਾਂ ਜਾਂ ਕਛੂ ਨਾਹੀ ਜਾਤ ਪਤ ਸਭ ਤੇਰੈ ਨਾਹੀ ਕਾਹੇ ਮਾਲ ਦਰਬ ਦੇਖ ਗਰਭ ਜਾਏ ਚਲਤੀ ਬਾਰ ਤੇਰੋ ਕਛੂ ਨਾਹੀ ਪੰਜ ਮਾਰ ਚਿਤ ਰਖੋ ਥਾਂਈ ਯੋਗ ਯੁਗਤ ਕੀ ਇਹ ਪਾਏ ਹਉਮੈ ਪੈਖੜ ਤੇਰਾ ਮਨ ਮਾਹੀ ਹਰਨਾ ਚੇਤ ਹੈ ਮੂੜੇ ਮੁਕਤ ਜਾਹੇ ਮਤ ਹਰ ਵਿਸਰੇ ਐ ਜਮ ਵਸ ਪਾਹੇ ਅੰਤ ਕਾਲ ਮੂੜੇ ਚੋਟ ਖਾਹੇ ਗੁਰ ਸ਼ਬਦ ਵਿਚਾਰ ਹੈ ਆਪ ਜਾਏ ਸਾਚ ਯੋਗ ਮਨ ਵਸੈ ਆਏ ਜਿਨ ਜੀਓ ਪਿੰਡ ਦਿੱਤਾ ਤਿਸ ਚੇਤਾ ਹੈ ਨਾਹੀ ਮਣੀ ਮਸਾਣੀ ਮੂੜੇ ਜੋਗ ਨਾਹੀ ਗੁਣ ਨਾਨਕ ਬੋਲੇ ਭਲੀ ਬਾਣ ਤੁਮ ਹੋ ਸਜਾਖੇ ਲੇਹੋ ਪਛਾਨ